ਸਾਰੇ ਦੇਸ਼ ਦਾ ਕਿਸਾਨ ਜਿਹੜੇ ਜਿਵੇਂ ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਹੈ ਵੀ ਹਰਿਆਣੇ ਦੇ ਕਿਸਾਨ ਨਹੀਂ ਹੈਗੇ, ਆਹ ਦਿਖਾਉਣ ਵਾਸਤੇ ਹੈ ਨਾ, ਤਾਂ Tractor March ਕੱਢੇ ਨੇ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ। ये हरियाणा की तो किसान है जितने यहाँ पे खड़े हैं, ये कहते हैं भी हरियाणा का किसान खुशहाल है ਔਰ ਅਸੀਂ ਤਾਂ ਇਹਨਾਂ ਨੂੰ ਚੌਵੀ ਫਸਲਾਂ ਦੇ ਐਮਐਸਪੀ ਦਿੰਦੇ ਹਾਂ। ਤੁਸੀਂ ਦੇਖਿਆ ਨਹੀਂ ਹੁਣ ਮੰਡੀਆਂ ਦੇ ਅੰਦਰ ਕੀ ਹੈ, ਕਾਗਜ਼ਾਂ ਤੇ ਦਿੰਦੇ ਨੇ ਐਮਐਸਪੀ, ਗਰਾਊਂਡ ਦੇ ਐਮਐਸਪੀ ਨਹੀਂ ਹੈਗੀ। ਬੇਨਤੀ ਕਰਨਾ ਚਾਹੁੰਦੇ ਆ ਇਹਨਾਂ ਨੂੰ ਵੀ, ਚਾਹੇ ਨਾਇਬ ਸਿੰਘ ਸੈਣੀ ਆ, ਹੈ ਨਾ, ਵੀ ਬਈ ਜੇ ਤੈਨੂੰ ਫਤਵਾ ਜਾਰੀ ਕਰਤਾ ਨਾ ਜਨਤਾ ਨੇ ਵੀ ਹਾਂ ਤੁਸੀਂ ਮੁੱਖ ਮੰਤਰੀ ਬਣ ਗਏ, ਤਾਂ ਬਈ ਧਰਾਤਲ ਤੇ ਕੰਮ ਕਰੋ, ਹੈ ਨਾ। ਤੁਹਾਡੇ ਤੋਂ ਅੱਜ ਪਾਣੀ ਦੀ ਬੋਤਲ ਨਹੀਂ ਲਿੱਤੀ ਜਾਂਦੀ, ਵੀਹ ਰੁਪਏ ਦੀ ਹੋ ਗਈ, ਠੀਕ ਹੈ, ਪੱਚੀ ਪੱਚੀ ਰੁਪਏ ਦੀ, ਕਈਆਂ ਤੋਂ ਦੋ ਸੌ ਦੋ ਸੌ ਰੁਪਈਆਂ ਦੀ ਹੋ ਗਈ ਹੈ। ਕੋਰਪੋਰੇਟ ਦੇ ਹੱਥ ਜਾਓ, ਜੇ ਜਿੱਧਰ ਰੋਟੀ ਹੱਥ 'ਚ ਆ ਗਈ ਨਾ, ਭੁੱਖੇ ਮਰੋਗੇ ਸਾਰੇ ਦੇ ਸਾਰੇ।
किसानों ने आज पूरे देश में पंजाब छोड़कर जो है Tractor March की कॉल की है। इस समय हम मौजूद हैं ambala में और हमारे साथ आ, क्या कुछ रणनीति है, बातचीत करने के लिए मौजूद हैं Water Cannon boy Navdeep Jalbeda, उनसे बात करते हैं। सर, आज Tractor March की कॉल दी है, ਤੁਸੀਂ ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Tractor March ਨੇ ਜੀ ਅੱਜ ਪੰਜਾਬ ਨੂੰ ਛੱਡ ਕੇ ਨਾ ਵੀ ਸਰਕਾਰਾਂ ਨੂੰ ਦਿਖਾਉਣਾ ਵੀ ਸਾਰੇ ਦੇਸ਼ ਦਾ ਕਿਸਾਨ ਆ ਜਿਹੜਾ ਉਹ ਇਸ ਅੰਦੋਲਨ ਦੇ ਨਾਲ ਆ, ਉਹ ਐਮਐਸਪੀ ਦੇ ਅੰਦੋਲਨ ਦੇ ਨਾਲ ਆ, ਕਿਉਂਕਿ ਸਾਨੂੰ ਸਾਡੀ ਲਾਗਤ ਚਾਹੀਦੀ ਆ। ਅਸੀਂ ਮਿਹਨਤ ਕਰਦੇ ਆ, ਮਿਹਨਤ ਦਾ ਮੁੱਲ ਹਰ ਇੱਕ ਬੰਦਾ ਮੰਗਦਾ। ਤੁਸੀਂ ਵੀ ਮਿਹਨਤ ਕਰਦੇ ਹੋਵੋਗੇ ਆਪਣੇ ਨਿਊਜ਼ ਚੈਨਲ 'ਤੇ, ਤੁਸੀਂ ਵੀ ਕਹਿੰਦੇ ਹੋ ਮੇਰੇ ਟਾਈਮ ਨਾਲ ਸੈਲਰੀ ਪਵੇ, ਹੈ ਨਾ, ਤੇ ਅਸੀਂ ਵੀ ਇਹੀ ਚਾਹੁੰਦੇ ਵੀ ਸਾਡੇ ਟਾਈਮ ਨਾਲ ਸਾਡੀ ਲਾਗਤ ਜਿਹੜੀ ਉਹ ਸਾਨੂੰ ਮਿਲਦੀ ਰਹੇ, ਹੈ ਨਾ। ਤੇ ਸਾਰੇ ਦੇਸ਼ ਦਾ ਕਿਸਾਨ ਜਿਹੜੇ ਜਿਵੇਂ ਹਰਿਆਣੇ ਦਾ ਮੁੱਖ ਮੰਤਰੀ ਕਹਿੰਦਾ ਹੈ ਵੀ ਹਰਿਆਣੇ ਦੇ ਕਿਸਾਨ ਨਹੀਂ ਹੈਗੇ, ਆਹ ਦਿਖਾਉਣ ਵਾਸਤੇ, ਹੈ ਨਾ, ਤਾਂ Tractor March ਕੱਢੇ ਨੇ ਵੀ ਅਸੀਂ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ, ਅਸੀਂ ਆਪਣੇ ਅੰਦੋਲਨ ਦੇ ਨਾਲ ਆ ਤੇ ਅਸੀਂ ਰਲ ਮਿਲ ਕੇ ਹੀ ਸਾਰੇ ਇਸ ਮੋਰਚੇ ਨੂੰ ਫਤਿਹ ਕਰਾਂਗੇ।
नवदीप जी, हरियाणा के सीएम है जो नायब सैनी, उनका कहना है, अभी वो ambala आए थे तेपला, उनका कहना था कि हरियाणा के किसान तो पूरी तरह से संतुष्ट है, एमएसपी पे सौ प्रतिशत उनको एमएसपी दी जा रही है, क्या कहेंगे?
देखो, झूठ बोलने की आदत पड़ गई है ना, और राजनीति झूठ का नाम है ना, झूठ का दूसरा नाम राजनीति है ना। इनको बयानबाजी करनी होती है ना, ठीक है। आज ये हरियाणा की तो किसान है जितने यहाँ पे खड़े हैं, ये कहते हैं भी हरियाणा का किसान खुशहाल है ਔਰ ਅਸੀਂ ਤਾਂ ਇਹਨਾਂ ਨੂੰ ਚੌਵੀ ਫਸਲਾਂ ਦੇ ਐਮਐਸਪੀ ਦਿੰਦੇ ਹਾਂ। ਤੁਸੀਂ ਦੇਖਿਆ ਨਹੀਂ ਹੁਣ ਮੰਡੀਆਂ ਦੇ ਅੰਦਰ ਕੀ ਹਾਲ ਹੋਇਆ ਹੈ ਨਾ, ਠੀਕ ਹੈ, ਸਾਰਿਆਂ ਨੇ ਦੇਖਿਆ ਹੁਣ ਮੰਡੀਆਂ ਦੇ ਅੰਦਰ ਕੀ ਹਾਲ ਹੋਇਆ। ਸਾਡੇ ਝੋਨੇ ਤੇ ਕੱਟ ਲੱਗਿਆ, ਸਾਡੇ ਸਰੋਂ ਤੇ ਉਹ ਨਹੀਂ ਦਿੰਦੇ, ਸੂਰਜਮੁਖੀ ਸਾਡੀ ਦੇ ਕਾਗਜ਼ਾਂ ਤੇ ਦਿੰਦੇ ਨੇ ਐਮਐਸਪੀ, ਗਰਾਊਂਡ ਦੇ ਐਮਐਸਪੀ ਨਹੀਂ ਹੈਗੀ। ਬੇਨਤੀ ਕਰਨਾ ਚਾਹੁੰਦੇ ਆ ਇਹਨਾਂ ਨੂੰ ਵੀ, ਚਾਹੇ ਨਾਇਬ ਸਿੰਘ ਸੈਣੀ ਆ, ਹੈ ਨਾ, ਵੀ ਬਈ ਜੇ ਤੈਨੂੰ ਫਤਵਾ ਜਾਰੀ ਕਰਤਾ ਨਾ ਜਨਤਾ ਨੇ ਵੀ ਹਾਂ ਤੁਸੀਂ ਮੁੱਖ ਮੰਤਰੀ ਬਣ ਗਏ, ਤਾਂ ਬਈ ਧਰਾਤਲ ਤੇ ਕੰਮ ਕਰੋ, ਹੈ ਨਾ। ਇਹ ਬਿਆਨਬਾਜ਼ੀ ਨਾਲ ਹਾ ਹਾ ਹੀ, ਉਹ ਸਾਰਾ ਦਿਨ ਹਾ ਹਾ ਹੀ ਤੇ ਲੱਗਿਆ ਹੋਇਆ, ਠੀਕ ਹੈ ਨਾ, ਵੀ ਹਾ ਹਾ ਹੀ ਹੀ ਕਰਾ ਲਓ ਉਹਦੇ ਤੋਂ, ਹੈ ਨਾ, ਵੀ ਜਿਹੜਾ ਕੰਮ ਕਰਨ ਦਾ ਉਹ ਕੰਮ ਕਰੋ, ਹੈ ਨਾ। ਮੰਡੀਆਂ 'ਚ ਕਿਸਾਨ ਰੋਲੇ ਨੇ ਕਿੰਨਾ ਕੁ ਤੁਸੀਂ ਆ ਕੇ ਦੇਖ ਲਿਆ ਇੱਥੇ, ਹੈ ਨਾ। ਇਹ ਤਾਂ ਇਹ ਯੂਨੀਅਨਾਂ ਕਰਕੇ ਮਾੜੀ ਮੋਟੀ ਲਾ ਲਓ ਵੀ ਜੀਰੀ ਕਣਕ ਹੈ ਨਾ ਵਿਕ ਜਾਂਦੀ ਨਹੀਂ, ਇਹ ਤਾਂ ਜਮਾ ਇਹ ਕੋਰਪੋਰੇਟ ਦੇ ਯਾਰ ਨੇ ਅੰਬਾਨੀ ਅਡਾਨੀ ਦੇ, ਵੀ ਸਾਰਾ ਇਹ ਕਹਿੰਦੇ ਨੇ ਉਹਨਾਂ ਨੂੰ ਸੌਂਪ ਦਿਓ, ਹੈ ਨਾ। ਪਰ ਬਾਬਾ ਜੀ ਅਸੀਂ ਲੜਾਂਗੇ, ਹੈ ਨਾ, ਬਾਬੇ ਨਾਨਕ ਦੀ ਖੇਤੀ ਆ, ਠੀਕ ਹੈ, ਅਸੀਂ ਲੜਦੇ ਰਹਾਂਗੇ, ਹੈ ਨਾ। ਸਾਡੇ ਬਾਬਿਆਂ ਨੇ ਦਿੱਤੀ ਹੋਈ ਸਾਨੂੰ ਜ਼ਮੀਨਾਂ ਨੇ ਖੇਤੀ ਆ, ਇਹ ਅਸੀਂ ਕੋਰਪੋਰੇਟ ਦੇ ਹੱਥ 'ਚ ਨਹੀਂ ਦੇਣਾ ਚਾਹੁੰਦੇ, ਹੈ ਨਾ। ਤਾਂ ਹੀ ਅਸੀਂ ਸੰਘਰਸ਼ ਕਰ ਰਹੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਕਰ ਰਹੇ ਨੇ, ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਜਦੋਂ ਇੱਧਰੋਂ ਜਾਂਦਾ ਆ, ਉਹਨਾਂ ਦੇ ਸੱਟਾਂ ਮਾਰਦੇ ਨੇ, ਜ਼ੁਲਮ ਕਰਦੇ ਨੇ, ਜ਼ੁਲਮ ਦਾ ਹਮੇਸ਼ਾ ਨਾਸ ਹੋਇਆ ਤੇ ਇਹਨਾਂ ਦਾ ਬੀਜੇਪੀ ਸਰਕਾਰ ਦਾ ਵੀ ਇੱਕ ਦਿਨ ਨਾਸ ਹੋਊਗਾ।
नवदीप, लगातार पुलिस प्रशासन कह रही है कि जब तक परमिशन नहीं होएगी हम किसान को हरियाणा में एंटर नहीं होने देंगे।
ਇਹ ਤਾਂ ਬਾਬਾ ਜੀ ਨਾ ਇਹਨਾਂ ਨੇ ਨਾ ਗੱਲਾਂ ਬਣਾਉਣੀਆਂ ਹੁੰਦੀਆਂ ਨੇ, ਹੈ ਨਾ, ਠੀਕ ਹੈ। ਪਹਿਲਾਂ ਕਹਿੰਦੇ ਸੀਗੇ ਇਹ ਟਰੈਕਟਰਾਂ ਨਾਲ ਨਾ ਉਹ ਪੈਦਲ ਆ ਜਾਓ, ਫਿਰ ਪੈਦਲ ਨਹੀਂ ਕਹਿੰਦੇ ਟ੍ਰੇਨਾਂ 'ਚ ਆ ਜਾਓ, ਹੈ ਨਾ। ਸਿਰਫ ਇਹ ਗੱਲਾਂ ਬਣਾਉਣੀਆਂ ਨੇ, ਮੁੱਦੇ ਤੋਂ ਭਟਕਾਉਣਾ ਆ।
ਮੀਡੀਆ ਇਹਨਾਂ ਦਾ ਆ, ਉਹ ਮੀਡੀਆ ਗੋਦੀ ਮੀਡੀਆ ਦੇ ਹਿਸਾਬ ਨਾਲ ਦਿਖਾਉਣਾ ਹੈ ਨਾ ਵੀ ਵੀ ਅਸੀਂ ਤਾਂ ਜੀ ਐਵੇਂ ਕਹਿ ਰਹੇ ਹਾਂ ਜੀ, ਹੈ ਨਾ, ਇਹ ਇਹ ਤਾਂ ਹੜਦੁੰਗ ਮਚਾਉਂਦੇ ਨੇ ਜੀ, ਇਹ ਤਾਂ ਮਤਲਬ ਲਾ ਲਓ ਹੈ ਨਾ ਗਲਤ ਤਰੀਕੇ ਨਾਲ ਆਉਂਦੇ ਨੇ, ਹੈ ਨਾ। ਪਰ ਇਹ ਲੋਕਾਂ ਦੇ ਸਾਹਮਣੇ ਜੱਗ ਜ਼ਾਹਿਰ ਹੋ ਰਿਹਾ ਵੀ ਉਹ ਲੋਕ ਨਿਹੱਥੇ ਨੇ, ਠੀਕ ਹੈ। ਲੋਕ ਸਮਝਦਾਰ ਨੇ, ਸੋਸ਼ਲ ਮੀਡੀਆ ਦਾ ਟਾਈਮ ਹੈ, ਲੋਕ ਸਭ ਕੁਝ ਦੇਖ ਰਹੇ ਨੇ, ਹੈ ਨਾ। ਦੇਖ ਰਹੇ ਉਹ ਨੇ ਜਿਹੜੇ WhatsApp university ਤੋਂ ਦੂਰ ਨੇ, ਜਿਹੜੇ ਇਸ ਦੇਸ਼ ਨੂੰ ਬਚਾਉਣਾ ਚਾਹੁੰਦੇ ਨੇ। ਬਥੇਰੇ ਤਾਂ WhatsApp university ਤੋਂ ਚੱਕ ਚੱਕ ਕੇ ਬੋਲੀ ਜਾਂਦੇ ਨੇ, ਕਮੈਂਟ ਕਰੀ ਜਾਂਦੇ ਨੇ, ਇਹਨਾਂ ਨੇ ਸੜਕਾਂ ਜਾਮ ਕਰਤੀਆਂ। ਅਸਲੀਅਤ ਕੀ ਆ? ਅਸਲੀਅਤ ਇਹ ਹੈ ਵੀ ਸਰਕਾਰ ਨੇ ਸੜਕਾਂ ਜਾਮ ਕਰੀਆਂ, ਪੁਲਿਸ ਪ੍ਰਸ਼ਾਸਨ ਨੇ ਹਰ ਰੋਜ਼ ਤਕੜਾ ਕਰਦੇ ਨੇ ਉਹਨੂੰ, ਹਰ ਰੋਜ਼ ਤਕੜਾ ਕਰਦੇ ਨੇ ਬੈਰੀਅਰ ਨੂੰ, ਹੈ ਨਾ। ਉਹ ਅਸੀਂ ਨਹੀਂ ਰੋਕੀ। ਜਿਹੜੇ ਦੇਸ਼ ਨੂੰ ਬਚਾਉਣ ਵਾਲੇ ਲੋਕ ਨੇ, ਜਿਹੜੇ ਸਮਝਦਾਰ ਨੇ, ਮਾੜੇ ਮੋਟੇ ਪੜ੍ਹੇ ਲਿਖੇ ਨੇ, ਹੈ ਨਾ, ਉਹ ਸਾਡੇ ਹੱਕ 'ਚ ਨੇ। ਜਿਹੜੇ ਬੇਵਕੂਫ ਲੋਕ ਨੇ, ਮੂਰਖ ਨੇ, ਜਿਹੜੇ WhatsApp ਤੋਂ ਗਿਆਨ ਚੱਕਦੇ ਨੇ, ਉਹ ਜ਼ਰੂਰ ਸਾਡੇ ਖਿਲਾਫ ਹੁੰਦੇ ਨੇ। ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਅਸੀਂ ਦੇਸ਼ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਤੁਹਾਡੇ ਤੋਂ ਅੱਜ ਪਾਣੀ ਦੀ ਬੋਤਲ ਨਹੀਂ ਲਿੱਤੀ ਜਾਂਦੀ, ਵੀਹ ਰੁਪਏ ਦੀ ਹੋ ਗਈ, ਠੀਕ ਹੈ, ਪੱਚੀ ਪੱਚੀ ਰੁਪਏ ਦੀ, ਕਈਆਂ ਤੋਂ ਦੋ ਸੌ ਦੋ ਸੌ ਰੁਪਈਆਂ ਦੀ ਹੋ ਗਈ ਹੈ। ਕੋਰਪੋਰੇਟ ਦੇ ਹੱਥ ਜਾਓ, ਜੇ ਜਿੱਧਰ ਰੋਟੀ ਹੱਥ 'ਚ ਆ ਗਈ ਨਾ, ਭੁੱਖੇ ਮਰੋਗੇ ਸਾਰੇ ਦੇ ਸਾਰੇ। ਅਸੀਂ ਤਾਂ ਦੇਸ਼ ਦੇ ਅੰਨ ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ। ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਸਾਡਾ ਸਾਥ ਦਿਓ।
तो ये थे हमारे साथ Water Cannon boy Navdeep Jalbeda, जिनका साफ तौर पर कहना है कि हम जो लड़ाई लड़ रहे हैं ये देश को बचाने की हमारी लड़ाई है और क्या कुछ हमारी आगे की रणनीति है ये इन्होंने आपको अभी बताया। ambala से Rozana Spokesman के लिए राघव विज की रिपोर्ट।